ਹਾਂ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਅਦਨਾਨ ਅਲੀ ਖਾਨ ਹੈ ਜੀ। ਮੈਂ ਚੇਅਰਮੈਨ ਆ ਮੁਸਲਿਮ ਟਾਈਗਰ ਫੋਰਸ ਪੰਜਾਬ ਦਾ। ਸਾਡੀ ਇੱਕ ਮੁਹਿੰਮ ਚੱਲੀ ਹੋਈ ਹੈ ਜੀ, ਜਿੰਨੇ ਵੀ ਮਸਜਿਦਾਂ ਤੇ ਕਬਜ਼ੇ ਹੋਏ ਨੇ, ਜਿੰਨੇ ਵੀ ਕਬਰਸਤਾਨਾਂ ਤੇ ਜਾਂ ਵਕਫ ਬੋਰਡ ਦੀਆਂ ਪ੍ਰਾਪਰਟੀਆਂ ਤੇ ਕਬਜ਼ੇ ਹੋਏ ਨੇ, ਖਾਸ ਕਰ ਮੁਸਲਿਮ ਲੈਂਡ ਮਾਫੀਆ ਨੇ ਕੀਤੇ ਨੇ, ਅਸੀਂ ਉਹਨਾਂ ਖਿਲਾਫ ਮੁਹਿੰਮ ਛੇੜੀ ਹੋਈ ਹੈ। ਇਸ ਸਿਲਸਿਲੇ 'ਚ ਅਸੀਂ ਰਾਏਕੋਟ ਅ, ਇੱਕ ਮਸਜਿਦ ਵਿਹਲੀ ਕਰਾਈ, ਜਿਹੜਾ ਉੱਥੇ ਬੰਦਾ ਕਾਬਜ਼ ਸੀਗਾ ਉਹਦੇ ਪਰ ਅਸੀਂ ਪਰਚਾ ਕਰਾਇਆ ਤੇ ਇਹ ਚੀਜ਼ ਲੈਂਡ ਮਾਫੀਆ ਨੂੰ, ਮੁਸਲਿਮ ਲੈਂਡ ਮਾਫੀਆ ਨੂੰ ਪਸੰਦ ਨਹੀਂ ਆਈ। ਇਹ ਮੈਨੂੰ ਪਹਿਲਾਂ ਤੋਂ ਹੀ ਧਮਕੀਆਂ ਦੇ ਰਹੇ ਸੀਗੇ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਸੀ ਮੈਨੂੰ ਸਿਕਿਉਰਿਟੀ ਦੇਣ ਦੀ, ਬਟ ਕਿਸੇ ਨੇ ਮੇਰੀ ਸੁਣੀ ਨਹੀਂ। ਮੈਂ ਹਾਈ ਕੋਰਟ 'ਚ ਵੀ ਰਿਟ ਪਾਈ, ਲੇਕਿਨ ਹਾਈ ਕੋਰਟ ਛੁੱਟੀਆਂ ਹੋਣ ਕਾਰਨ ਅ- ਅਗਲੇ ਮਹੀਨੇ ਦੀ ਪਹਿਲੇ ਹਫਤੇ ਚੱਲ ਰਹੀ ਹੈ। ਤੇ ਅੱਜ ਇਹਨਾਂ ਨੇ ਵੀਹ ਪੱਚੀ ਬੰਦਿਆਂ ਨੇ ਮੇਰੇ ਉੱਪਰ ਵਾਰ ਕੀਤਾ। ਉਹਨਾਂ ਕੋਲ ਹਥਿਆਰ ਸੀਗੇ, ਰਿਵਾਲਵਰ, ਪਿਸਟਲ ਤੇ ਕਿਰਚ ਸੀਗੀ। ਕਿਰਚ ਨਾਲ ਉਹਨਾਂ ਨੇ ਮੇਰਾ ਕੰਨ ਵੱਢਿਆ। ਮੇਰੇ ਇਸ ਵਕਤ ਪੰਦਰਾਂ ਟਾਂਕੇ ਲੱਗੇ ਹੋਏ ਨੇ ਸਿਰ ਤੇ, ਮੇਰੀਆਂ ਸਾਰੀਆਂ ਰਿਬਸ ਤੋੜਤੀਆਂ। ਤੇ ਇਹ ਜਿਹੜੇ ਗਰੋਹ ਦਾ ਹੈੱਡ ਹੈ ਉਹ ਉਹ ਜੂਨਾ ਖਾਨ ਹੈ, ਲੈਂਡ ਮਾਫੀਆ ਦਾ ਹੈੱਡ ਪਟਿਆਲੇ ਦਾ। ਉਹਦੇ ਨਾਲ ਮੂਸਾ ਖਾਨ ਇੱਕ ਬਹੁਤ ਬੜਾ ਬਦਮਾਸ਼ ਹੈ ਜਿਹੜਾ ਮੰਨਿਆ ਹੋਇਆ, ਉਹਦਾ ਭਾਈ ਜੋਤੀ ਖਾਨ। ਇਹ ਲੋਕਾਂ ਨੇ ਇੱਥੇ ਦਾ ਮਲੇਰਕੋਟਲੇ ਦਾ ਗੈਂਗ ਹੈ ਇੱਕ ਰਾਣਾ ਪਰਿਵਾਰ ਦਾ, ਸ਼ਾਰਿਕ ਰਾਣਾ ਉਹਨੂੰ ਲੀਡ ਕਰ ਰਿਹਾ ਸੀਗਾ, ਸਭ ਤੋਂ ਪਹਿਲਾਂ ਉਹਨੇ ਮਾਰਿਆ ਮੈਨੂੰ। ਸ਼ਾਰਿਬ ਰਾਣਾ ਇੱਕ ਨਾਸਰ ਦਾ ਮੁੰਡਾ ਹੈ, ਜਿਹੜਾ ਮਰ ਗਿਆ, ਇਹਨਾਂ ਜੂਨੇ ਦਾ ਨਾਲ ਦਾ ਹੁੰਦਾ ਸੀਗਾ। ਨਈਮ ਰਾਣਾ ਇੱਕ ਮੁੰਡਾ ਨਾਲ ਸੀਗਾ, ਡੀਸੀ ਤੇ ਚੋਕ, ਇਹ ਸਾਰੇ ਪ- ਰਾਣਾ ਪਰਿਵਾਰ ਉੱਥੇ ਸੀਗਾ, ਇਹਨਾਂ ਨੇ ਮੈਨੂੰ ਮਾਰਿਆ।
ਜਿਹੜੀ ਇਹ ਘਟਨਾ ਹੈਗੀ ਆ, ਤੁਹਾਡੇ ਨਾਲ ਅੱਜ ਕੁੱਟਮਾਰ ਤੁਹਾਡੀ ਹੋਈ ਹੈ, ਤੁਹਾਡੇ ਤੇ ਹਮਲਾ ਕੀਤਾ ਗਿਆ ਉਹਨਾਂ ਅਨਸਰਾਂ ਵੱਲੋਂ, ਇਹ ਕਿਸ ਜਗ੍ਹਾ ਤੇ ਯਾਰ ਕਿੰਨੇ ਕੁ ਟਾਈਮ ਦੇ ਉੱਪਰ ਜਿਹੜਾ ਤੁਹਾਡੇ ਉੱਪਰ ਹਮਲਾ ਕੀਤਾ ਗਿਆ?
ਇਹ ਜੀ ਦੁਪਹਿਰ ਦਾ ਸਮੇਂ ਸੀਗਾ। ਮੈਂ ਅ, ਓਮੇਗਾ ਕੰਪਿਊਟਰ ਵਾਲਾ ਅ, ਇਹਦੇ ਸਾਹਮਣੇ, ਅ, ਪ੍ਰੇਮ ਲਤਾ ਹਸਪੀਟਲ ਸਾਹਮਣੇ, ਉੱਥੇ ਇੱਕ ਐਪਲੀਕੇਸ਼ਨ ਟਾਈਪ ਕਰਾਉਣ ਗਿਆ ਸੀਗਾ ਇਹੀ ਲੋਕਾਂ ਖਿਲਾਫ ਜਿਹੜੇ ਸਾਡੇ ਫੇਸਬੁੱਕ ਤੇ ਸਾਡੇ ਸਾਨੂੰ ਕੁੱਤਾ ਫੋਰਸ ਲਿਖਦੇ ਨੇ। ਮੈਂ ਉੱਥੇ ਬੈਠਾ ਸੀ, ਇਹਨਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ, ਇਹ ਵੀ ਪੱਚੀ ਬੰਦਿਆਂ ਨੇ ਆ ਕੇ ਹਮਲਾ ਕੀਤਾ ਮੇਰੇ ਤੇ।
ਕੀ ਉਸ ਸਮੇਂ ਜਦੋਂ ਤੁਹਾਡੇ ਤੇ ਹਮਲਾ ਹੋਇਆ ਤੁਸੀਂ ਇਕੱਲੇ ਸੀਗੇ ਕਿ ਤੁਹਾਡੇ ਨਾਲ ਕੋਈ ਹੋਰ?
ਮੇਰੇ ਨਾਲ ਬਾਡੀਗਾਰਡ ਸੀਗਾ ਮੇਰਾ। ਇਹਨੂੰ ਇਹਨਾਂ ਨੇ ਪੰਜ ਛੇ ਬੰਦਿਆਂ ਨੇ ਆਪਣੇ ਇਹਦੇ ਹੱਥ ਪੈਰ ਬੰਨ੍ਹ ਤੇ ਤੇ ਅ, ਉਸ ਤੋਂ ਬਾਅਦ ਮੈਨੂੰ ਤਾਂ ਮੌਕਾ ਹੀ ਨਹੀਂ ਮਿਲਿਆ ਕੁਝ ਕਰਨ ਦਾ ਤੇ ਅ, ਹਮਲਾ ਹੋ ਗਿਆ।
ਕੀ ਕੋਈ ਸੀਸੀਟੀਵੀ ਫੁਟੇਜ ਹੈ ਇਸ ਘਟਨਾ ਦੀ?
ਉੱਥੇ ਹੋਣੀ ਹੈ ਜੀ, ਉੱਥੇ ਕਾਫੀ ਸ਼ੋਰੂਮਾਂ ਤੇ ਲੱਗਿਆ ਹੋਇਆ, ਸਾਰਾ ਕੁਝ ਲੱਗਿਆ ਹੋਇਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ ਤੁਹਾਡੇ ਉੱਪਰ ਹੋਏ ਹਮਲੇ ਦੇ ਸੰਬੰਧ ਵਿੱਚ?
ਇਹ ਪੂਰੇ ਪਰਿਵਾਰ ਪਰ, ਰਾਣਾ ਪਰਿਵਾਰ ਪਰ ਸ਼ਿਕੰਜਾ ਕੱਸਿਆ ਜਾਵੇ ਜੀ, ਤੇ ਜਿਹੜਾ ਜਿਉਨਾ ਖਾਨ ਹੈ, ਇਹਨਾਂ ਦਾ ਹੈੱਡ ਮੂਸਾ, ਜਿਹੜਾ ਪੁਰਾਣਾ ਬਦਮਾਸ਼ ਹੈ, ਉਹਦਾ ਭਾਈ ਜੋਤੀ, ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਪਲੱਸ ਮੈਨੂੰ ਸਿਕਿਉਰਿਟੀ ਦੇ ਦੇਣ, ਤਾਂ ਕਿ ਅੱਜ ਤਾਂ ਮੈਂ ਬੋਲ ਪਾ ਰਿਹਾ, ਅੱਗੇ ਨੂੰ ਸ਼ਾਇਦ ਨਾ ਬੋਲ ਪਾਵਾਂ।
ਜਿੰਨੀ ਕੁ ਜਿਹੜੀ ਤੁਹਾਡੇ ਹੁਣ ਡਾਕਟਰਾਂ ਦੇ ਮੁਤਾਬਕ ਸੱਟਾਂ ਲੱਗੀਆਂ ਨੇ, ਉਹਨਾਂ ਵੱਲੋਂ ਮਾਰੀਆਂ ਗਈਆਂ ਨੇ, ਕਿੰਨੀਆਂ ਕੁ ਸੱਟਾਂ ਨੇ? ਤੁਹਾਨੂੰ ਹਸਪੀਟਲ ਐਡਮਿਟ ਕੀਤਾ ਕਿ ਤੁਹਾਨੂੰ ਉੱਥੇ ਰੈਫਰ ਕਰ ਦਿੱਤਾ ਗਿਆ ਉਹਨਾਂ ਵੱਲੋਂ?
ਮੈਨੂੰ ਹਸਪੀਟਲ 'ਚ ਹਾਲੇ ਐਡਮਿਟ ਕੀਤਾ ਜੀ। ਮੇਰਾ ਹਾਲੇ ਐਮਐਲਸੀ ਹੋ ਰਿਹਾ, ਹਾਲੇ ਪੁਲਿਸ ਦੀ ਸਟੇਟਮੈਂਟ ਹੋਣੀ ਹੈ। ਮੇਰੇ ਪੰਦਰਾਂ ਟਾਂਕੇ ਸਿਰ ਤੇ ਲੱਗੇ ਹੋਏ ਨੇ, ਆਹ ਕੰਨ ਮੇਰਾ ਪੂਰਾ ਵੱਢਿਆ ਪਿਆ, ਅੱਖ ਦੇ ਥੱਲੇ ਤੁਸੀਂ ਆਹ ਦੇਖ ਲਓ ਨਿਸ਼ਾਨ ਨੇ, ਰਿਬਸ ਸਾਰੀਆਂ ਮੇਰੀਆਂ ਟੁੱਟੀਆਂ ਪਈਆਂ, ਬੈਕ ਤੇ ਮੇਰੇ ਸਾਰਾ ਛਿੱਲਿਆ ਪਿਆ ਤੇ ਅ, ਕਾਫੀ ਮੇਰੀ ਬਾਡੀ ਨੂੰ ਨੁਕਸਾਨ ਪਹੁੰਚਿਆ।
ਕੀ ਨਾਮ ਹੈ ਤੁਹਾਡਾ ਬਾਈ?
ਮੁਹੰਮਦ ਉਮਾਨ ਜੀ।
ਕਿੰਨੀ ਉਮਰ ਆ?
ਬਾਈ ਸਾਲ ਦੀ।
ਕਿੱਥੇ ਰਹਿਣ ਵਾਲੇ ਹੋ?
ਸੱਠਾ ਚੌਂਕ 'ਚ ਜੀ।
ਅੱਛਾ, ਕੀ ਮਾਮਲਾ ਜਿਹੜਾ ਹੋਇਆ ਇਹ?
ਇਹ ਮਾਮਲਾ ਜੀ, ਮੈਂ ਤਾਂ ਜੀ ਲੰਘਿਆ ਜਾਂਦਾ ਤਾ ਜੀ, ਮੇਰੇ ਵਿੱਚ ਲਿਆ ਕੇ ਜੀ ਪਿੱਛੋਂ ਗੱਡੀ ਮਾਰੀ ਜੀ।
ਹੂੰ। ਕਿਹਨੇ ਮਾਰੀ ਗੱਡੀ?
ਅਦਨਾਨ ਅਲੀ ਖਾਨ ਨੇ ਜੀ।
ਹੂੰ।
ਤੇ ਜੀ ਮੈਨੇ ਕਹਤਾ, ਬਾਈ ਰੁਕ ਜਾ, ਇਹਨੇ ਜੀ ਆ ਕੇ ਥੱਪੜ ਮਾਰਨ ਲੱਗ ਗਿਆ ਜੀ।
ਹੂੰ।
ਡੰਡਾ ਕੱਢ ਲਿਆ, ਪਿਸਟਲ ਕੱਢ ਲਿਆ ਜੀ ਗੱਡੀ ਦੇ ਵਿੱਚੋਂ, ਮੇਰੇ ਮੋਢੇ ਤੇ ਮਾਰਿਆ ਪਿਸਟਲ ਦਾ ਪੁ- ਪੁ- ਪਿਛਲਾ ਪਾਸਾ ਜੀ।
ਹੂੰ। ਹੂੰ।
ਆਹ ਪੈਰ ਤੇ ਗੱਡੀ ਚੜਾਤੀ, ਥੱਪੜੇਬਾਜੀ ਮਾਰੀ ਜੀ ਇਹਨੇ।
ਹੂੰ। ਹੂੰ।
ਫਿਰ ਜੀ ਅੱਗੇ ਜਾ ਕੇ ਮੈਂ ਆਪਣੇ ਘਰਦਿਆਂ ਨੂੰ ਫੋਨ ਕੀਤਾ ਜੀ, ਮੈਂ ਰੁਕ ਜਾ ਇੱਕ ਮਿੰਟ, ਮੈਂ ਉੱਤੇ ਗਿਰਿਆ ਪਿਆ ਰਿਹਾ ਜੀ।
ਹੂੰ।
ਫਿਰ ਘਰਦਿਆਂ ਨੇ ਆ ਕੇ ਚੱਕਿਆ ਜੀ, ਫਿਰ ਅੱਗੇ ਜਾ ਕੇ ਰੋਕਿਆ ਜੀ ਇਹਨੂੰ।
ਹੂੰ। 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 ਤੁਸੀਂ ਕਿਆ ਜਾਣੇ ਸੀ?
ਹਾਂਜੀ, ਅਸੀਂ ਦੋ ਜਣੇ ਸੀ।
ਉਹਦੇ ਕਹਿਣ ਦਾ ਉਹ ਤਾਂ ਕਹਿੰਦਾ ਕਈ ਜਾਣੇ ਸੀਗੇ, ਵੀਹ ਪੱਚੀ ਜਾਣੇ।
ਨਾ ਜੀ ਨਾ, ਤੁਸੀਂ ਦੇਖ ਲਓ ਜੀ, ਉੱਤੇ ਕੈਮਰਾ ਕਢਾ ਲਓ, ਰਿਕਾਰਡਿੰਗ ਦੇਖ ਲਓ।
ਹੂੰ। ਹੂੰ।
ਅਸੀਂ ਦੋ ਜਣੇ।
ਕੀ ਮੰਗ ਕਰਦੇ ਹੋ ਫਿਰ ਉਹਨਾਂ ਵੱਲੋਂ ਤਾਂ ਤੁਹਾਡੇ ਤੇ ਸੰਗੀਨ ਇਲਜ਼ਾਮ ਲਗਾਏ ਜਾ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਵਿੱਚ?
ਸਾਨੂੰ ਇਨਸਾਫ। ਨਾ ਹੀ ਅਸੀਂ ਕੋਈ ਇਹੋ ਜਿਹੇ ਬੰਦੇ ਨਹੀਂ, ਸਭ ਝੂਠੇ ਨੇ ਜੀ।
ਹੂੰ। ਹੂੰ।
ਸਾਰਾ ਕੁਝ ਤੁਸੀਂ ਮੀਡੀਆ ਚੈੱਕ ਕਰੋ ਜੀ, ਕੈਮਰੇ ਚੈੱਕ ਕਰੋ ਜੀ।
ਹੂੰ। ਤਾਂ ਇਸ ਤੁਹਾਡੇ ਨਾਲ ਕੋਈ ਰੰਜਿਸ਼ ਦੀ ਪੁਰਾਣੀ ਕੋਈ ਗੱਲਬਾਤ?
ਨਾ ਜੀ ਨਾ ਜੀ, ਮੈਂ ਤਾਂ ਜੀ ਇਹਨੂੰ ਜਾਣਦਾ ਨਹੀਂ ਸੀ।
ਤਰ੍ਹਾਂ ਦੇ ਹਵਾਲੇ ਤੋਂ ਖਬਰ ਹੈ ਵੀ ਪਹਿਲਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਉੱਤੇ ਤੰਜ ਕੱਸ ਰਹੇ ਸੀ।
ਹਾਲੇ ਬ੍ਰਦਰ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਇਸ ਬਾਰੇ। ਹੁਣ ਅਸੀਂ ਜਿਹੜੀ ਉਹ ਇਨਵੈਸਟੀਗੇਸ਼ਨ ਕਰਾਂਗੇ, ਸਟੇਟਮੈਂਟ ਲਵਾਂਗੇ, ਸਟੇਟਮੈਂਟ ਤੋਂ ਬਾਅਦ ਵੀ ਕੋਈ ਗੱਲ ਜਿਹੜੀ ਜਿਹੜੇ ਸਹੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸਾਂਗੇ। ਉਸ ਬਾਰੇ ਵੀ ਤੁਹਾਨੂੰ ਜਿਹੜਾ ਅਸੀਂ ਬਰੀਫ ਕਰ ਦੇਵਾਂਗੇ।
ਓਕੇ।